ਹਾਂਜੀ ਬਈ ਦੋਸਤੋ, ਕੀ ਹਾਲ ਚਾਲ ਹੈ? ਸਵਾਗਤ ਹੈ ਤੁਹਾਡਾ ਆਪਣੇ YouTube channel Gill farm ਤੇ। ਅੱਜ ਦਾ ਜੀ ਵਿਸ਼ਾ ਰਹੂਗਾ ਆਪਣਾ, ਆਪਾਂ ਤੁਹਾਨੂੰ ਕੁਛ ਕੁ ਟੌਪ ਦੇ ਬੁੱਲ ਦੱਸਾਂਗੇ, ਜਿਸ ਵਿੱਚ SAG ਦੇ ਹੋਣਗੇ ਬੁੱਲ ਪੰਜ ਚਾਰ ਤੇ ਕੁਛ ਕੁ ਬੁੱਲ ਹੋਣਗੇ ABS ਦੇ, ਠੀਕ ਆ ਜੀ, ਜਿਨ੍ਹਾਂ ਨਾਲ ਤੁਸੀਂ ਆਪਣੇ ਫਾਰਮ ਵਿੱਚ SEMON ਭਰਾ ਕੇ ਅੱਗੇ ਤੁਸੀਂ ਚੰਗੀ ਬਰੀਡਿੰਗ ਲੈ ਸਕਦੇ ਹੋ, ਵੀ ਬਰੀਡਿੰਗ ਵਿੱਚ ਆਪਾਂ ਇੰਪਰੂਵਮੈਂਟ ਕਿਸ ਤਰ੍ਹਾਂ ਕਰਨੀ ਹੈ, ਠੀਕ ਆ ਜੀ। ਇਹ ਬੁੱਲ ਮਿਲਕ ਦਾ ਵੀ ਪ੍ਰੋਡਕਸ਼ਨ ਵਿੱਚ ਚੰਗੇ ਹੋਣਗੇ, ਠੀਕ ਹੈ ਜੀ। ਸੋ ਸਾਰੇ ਇਹਨਾਂ ਦੇ ਸਰੀਰ ਦੇ ਬਾਕੀ ਅੰਕੜੇ ਵੀ ਚੰਗੇ ਹੋਣਗੇ, ਮਤਲਬ ਕਿ ਫਰਟੀਲਿਟੀ, ਅਡਰ ਦਾ ਸਕੋਰ, ਠੀਕ ਆ ਜੀ। ਸੋ ਮਿਲਕ ਵੱਲੋਂ ਵੀ ਇਹ ਬੁੱਲ ਜੋ ਰਹਿਣਗੇ, ਇਹ ਚੰਗੇ ਹੋਣਗੇ, ਠੀਕ ਆ ਜੀ। ਸੋ ਆਪਾਂ ਉਹ ਬੁੱਲ ਨਹੀਂ ਚੁਣੇ ਜਿਨ੍ਹਾਂ ਦਾ ਮਿਲਕ ਰਿਕਾਰਡ ਬਿਲਕੁਲ ਟੌਪ ਦਾ ਹੋਊਗਾ। ਮਿਲਕ ਰਿਕਾਰਡ ਵੀ ਚੰਗਾ ਹੋਊਗਾ, ਬਾਕੀ ਵੀ ਚੀਜ਼ਾਂ ਵਿੱਚ ਗੁਣ ਬਹੁਤ ਭਰਪੂਰ ਹੋਣਗੇ, ਠੀਕ ਆ ਜੀ। ਹੁਣ ਕਈ ਆਪਾਂ ਬੁੱਲ ਦੇਖ ਲੈਂਦੇ ਜਿਨ੍ਹਾਂ ਦਾ ਮਿਲਕ ਰਿਕਾਰਡ ਬਹੁਤ ਚੰਗਾ ਹੁੰਦਾ ਬਸ, ਬਟ ਉਹਨਾਂ ਵਿੱਚ ਹੋਰ ਬਹੁਤ ਖਾਮੀਆਂ ਹੁੰਦੀਆਂ, ਜਿਵੇਂ ਕਿ DPR minus ਵਿੱਚ ਹੋ ਗਿਆ ਜਾਂ ਲੇਵਾਬਿਲਟੀ ਮਾਈਨਸ ਵਿੱਚ ਹੋ ਗਈ ਜਾਂ ਅਡਰ ਦਾ ਸਕੋਰ ਦਾ ਫੀਡ ਦਾ ਸਕੋਰ ਮਾਈਨਸ ਵਿੱਚ ਹੋ ਗਿਆ, ਠੀਕ ਹੈ ਜੀ। ਸੋ ਇਹਨਾਂ ਬੁੱਲਾਂ ਵਿੱਚ ਉਸ ਪ੍ਰਕਾਰ ਦੀ ਕੋਈ ਦਿੱਕਤ ਨਹੀਂ ਹੋਊਗੀ, ਬਟ ਮਿਲਕ the production ਵੀ ਚੰਗੀ ਹੋਊਗੀ, ਬਟ ਦਰਮਿਆਨੇ ਔਸਤ ਵਿੱਚ ਰਹਿਣਗੇ, ਠੀਕ ਹੈ ਜੀ। ਸੋ ਵੀਡੀਓ ਦੇ ਅੰਤ ਤੱਕ ਜ਼ਰੂਰ ਬਣੇ ਰਹਿਣਾ। ਸੋ ਇੱਕ ਬੇਨਤੀ ਹੈ ਵੀ ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਆ ਕਰੋ, ਠੀਕ ਹੈ ਜੀ। ਸੋ ਆਪਾਂ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ ਜੀ। ਸਭ ਤੋਂ ਪਹਿਲਾਂ ਤਾਂ ਬੁੱਲ ਦੇਖੋ ਆ ਗਿਆ ਜੀ SAG ਕੰਪਨੀ ਦਾ, ਤੁਹਾਨੂੰ ਦੱਸਦੇ ਬੁੱਲ HF 10205, ਠੀਕ ਹੈ ਜੀ। ਜੇ ਆਪਾਂ ਇਸ ਦਾ ਮਿਲਕ ਰਿਕਾਰਡ ਦੇਖੀਏ ਜੀ, ਇਸ ਦੀ ਮਾਂ ਦਾ ਮਿਲਕ ਰਿਕਾਰਡ 12,693 ਲੀਟਰ ਔਸਤ ਸੀਗੀ ਜੀ ਇੱਕ ਸਾਲ ਦੀ, ਠੀਕ ਹੈ ਜੀ। ਤੇ ਫੈਟ ਪਰਸੈਂਟੇਜ ਦੇਖੋ ਜੀ 3.3। 12,693 ਨੂੰ ਜੇ ਆਪਾਂ ਦੇਖੀਏ ਤਾਂ ਤਕਰੀਬਨ 41 ਤੋਂ 42 ਲੀਟਰ ਔਸਤ ਇੱਕ ਦਿਨ ਦੀ ਪੈ ਰਹੀ ਆ, ਜੋ ਕਿ ਬਹੁਤ ਚੰਗੀ ਔਸਤ ਆ, ਠੀਕ ਹੈ ਜੀ। ਸੋ ਜੇ ਆਪਾਂ ਸਾਇਰ ਡਿਸਕਵਰ ਸਾਇਰ ਡਾਟਰ ਐਵਰੇਜ ਆਪਾਂ ਐਵਰੇਜ ਦੇਖੀਏ ਤਾਂ ਜੀ ਇਸ ਦੀ ਜਿਹੜੀ ਧੀ ਆ ਗਈ ਆਪਣਾ ਕਰ ਰਹੀ ਹੈ ਪਰਫਾਰਮੈਂਸ, 11,929 ਲੀਟਰ ਉਸਦੀ ਆ ਰਹੀ ਆ, ਜੋ ਕਿ 40 ਲੀਟਰ ਤੋਂ ਪਲੱਸ ਆ ਰਹੀ ਹੈ। ਬਹੁਤ ਬਹੁਤ ਹੀ ਚੰਗੀ ਐਵਰੇਜ, ਠੀਕ ਆ ਜੀ। HF ਦਾ 10205 ਬੁੱਲ ਹੈ, ਠੀਕ ਆ। ਸੋ ਇਸ ਬੁੱਲ ਦੇ ਬਾਕੀ ਅੰਕੜੇ ਵੀ ਬਹੁਤ ਹੀ ਚੰਗੇ ਹੈਗੇ ਆ, ਠੀਕ ਆ। ਸੋ ਜੇ ਆਪਾਂ ਇਸ ਤੋਂ ਅੱਗੇ ਨੰਬਰ 2 ਤੇ ਬੁੱਲ ਦੇਖਦੇ ਹਾਂ ਜੀ, ਇਸ ਤੋਂ ਅੱਗੇ ਆ ਰਿਹਾ ਜੀ ਬੁੱਲ HF ਦਾ ਹੈ ਜੀ 10255, ਠੀਕ ਆ ਜੀ। ਸੋ ਜੇ ਆਪਾਂ ਇਸ ਦੇ ਮਿਲਕ ਰਿਕਾਰਡ ਦੀ ਗੱਲ ਕਰੀਏ, 13,487 ਲੀਟਰ ਔਸਤ ਆ ਰਹੀ ਹੈ ਜੀ, ਜੋ ਕਿ ਪਹਿਲਾਂ ਵਾਲੇ ਬੁੱਲ ਨਾਲੋਂ ਵੀ ਵੱਧ ਕੇ ਆ ਰਹੀ ਹੈ, 13,487 ਲੀਟਰ ਜੀ, ਜੋ ਕਿ ਤਕਰੀਬਨ 45 ਲੀਟਰ ਔਸਤ ਆ ਰਹੀ ਹੈ ਇੱਕ ਦਿਨ ਦੀ, ਜੋ ਕਿ ਬਹੁਤ ਹੀ ਚੰਗੀ ਔਸਤ ਆ, ਠੀਕ ਆ ਜੀ। ਸੋ ਫੈਟ ਪਰਸੈਂਟੇਜ ਵੀ ਇਸ ਦਾ ਬਹੁਤ ਵਧੀਆ 3.46 ਆ, ਠੀਕ ਆ। ਸੋ ਇਸ ਦੇ ਪਿਤਾ ਦਾ ਨਾਂ ਹੈਗਾ ਜੀ ਚਿਲਟਨ। ਸੋ ਇਹ ਸੀ ਆਪਣੇ HF ਦੇ 10255 ਤੇ 10205 SAG ਕੰਪਨੀ ਦੇ, ਠੀਕ ਆ ਜੀ। ਸੋ ਆਪਾਂ ਦੋ ਤਿੰਨ ਬੁੱਲ SAG ਦੇ ਲੈਣੇ ਆ ਤੇ ਦੋ ਤਿੰਨ ਆਪਾਂ ABS ਦੇ ਲੈਣੇ ਆ। ਸੋ ਆਪਾਂ ਵੀਡੀਓ ਜ਼ਿਆਦਾ ਲੰਬੀ ਹੋਈ ਨਹੀਂ, ਇਸ ਕਰਕੇ ਆਪਾਂ ਟੌਪ 5 ਜਾਂ 6 ਬੁੱਲ ਹੀ ਰੱਖਾਂਗੇ, ਠੀਕ ਆ ਜੀ। ਸੋ ਆਪਾਂ ਇਸ ਤੋਂ ਅੱਗੇ ABS ਦਾ ਟਰਬੋ ਬੁੱਲ ਦੇਖ ਸਕਦੇ ਹਾਂ ਜੀ, ਠੀਕ ਆ। ਜੇ ਆਪਾਂ ਉਸਦਾ ਮਿਲਕ ਰਿਕਾਰਡ ਦੇਖੀਏ ਤਾਂ 13,527 ਲੀਟਰ ਆ ਰਿਹਾ ਵਾ ਤੇ ਫੈਟ ਪਰਸੈਂਟੇਜ ਵੀ ਤਕਰੀਬਨ 4% ਆ ਰਹੀ ਹੈ, ਠੀਕ ਆ ਜੀ। ਸੋ ਜੇ ਆਪਾਂ ਇਸ ਦੇ ਪਿਤਾ ਦੀ ਮਾਂ ਦੀ ਰਿਕਾਰਡ ਦੇਖੀਏ ਤਾਂ 18,856 ਲੀਟਰ ਆ ਰਿਹਾ, ਜੋ ਕਿ ਬਹੁਤ ਹੀ ਚੰਗੀ ਐਵਰੇਜ ਆ।
18,000 ਤਕਰੀਬਨ 60 ਲੀਟਰ ਦੇ ਨੇੜੇ ਤੇੜੇ ਪਹੁੰਚ ਜਾਂਦਾ ਵਾ। ਸੋ ਪੇਰੈਂਟ ਦੀ ਆਪਾਂ ਜੇ ਦੋਨਾਂ ਦੀ ਐਵਰੇਜ ਮਿਲਾ ਕੇ ਦੇਖੀਏ ਤਾਂ 16,192 ਲੀਟਰ ਔਸਤ ਆ ਰਹੀ ਹੈ ਜੀ ਟਰਬੋ ਬੁੱਲ ABS ਦਾ। ਸੋ ਇਸ ਦਾ ਆਊਟਸਟੈਂਡਿੰਗ ਪਰਫਾਰਮੈਂਸ ਆ, ਜੈਨੇਟਿਕ ਇਸ ਦੇ ਬਹੁਤ ਵਧੀਆ ਵਾ। ਇਸ ਦੇ ਤਕਰੀਬਨ ਸੈਕਸਡ ਤੇ ਕਨਵੈਨਸ਼ਨਲ SEMON ਦੋਨੇ ਆਪਾਂ ਨੂੰ ਅਵੇਲੇਬਲ ਹੋ ਜਾਂਦੇ ਆ, ਠੀਕ ਆ ਜੀ। ਸੋ ਆਪਾਂ ਇਸ ਤੋਂ ਅੱਗੇ ਦੇਖਣਾ ਜੀ, ABS ਦਾ ਹੀ ਬੁੱਲ ਆ ਰਿਹਾ ਵਿਨਰ, ਠੀਕ ਆ ਜੀ, ਜਿਸ ਦਾ ਕਿ ਮਿਲਕ ਰਿਕਾਰਡ ਹੈਗਾ ਜੀ 12,424 ਲੀਟਰ। ਫੈਟ ਪਰਸੈਂਟੇਜ ਵੀ ਤਕਰੀਬਨ 4 ਦੇ ਨੇੜੇ ਹੀ ਆ, ਠੀਕ ਆ ਜੀ। ਤੇ ਫੈਟ ਆਪਣਾ ਯੀਲਡ ਹੈਗਾ 504 kg। Parent ਦੋਨਾਂ ਦੀ ਐਵਰੇਜ ਮਿਲਾ ਕੇ ਦੇਖੀਏ 12,522 ਲੀਟਰ ਬਣਦੀ ਹੈ ਜੀ ਔਸਤ ਇਸ ਦੀ, ਜੋ ਕਿ ਤਕਰੀਬਨ 41 ਤੋਂ 42 ਲੀਟਰ ਔਸਤ ਬਣਦੀ ਹੈ। ਬਹੁਤ ਹੀ ਚੰਗੀ ਔਸਤ ਆ ਜਾਂਦੀ ਹੈ ਜੀ। Highly productive HF bull accessible through ABS India ਵਿੱਚੋਂ ਇਹ ਆਪਾਂ ਨੂੰ ਅਵੇਲੇਬਲ ਮਿਲ ਜਾਂਦਾ ਵਾ। ਇਸ ਤੋਂ ਅੱਗੇ ਨੰਬਰ 5 ਤੇ ਦੇਖੀਏ ਜੀ, ਆਪਣਾ SAG ਦਾ ਬੁੱਲ ਆ ਰਿਹਾ 10 251 HF ਦਾ, ਜਿਸ ਦਾ ਕਿ ਮਿਲਕ ਰਿਕਾਰਡ ਹੈਗਾ 12,102 ਲੀਟਰ ਜੀ। ਤੇ ਫੈਟ ਪਰਸੈਂਟੇਜ ਦੇਖੋ ਜੀ ਕਿੰਨੀ, 4.11, ਜੋ ਕਿ ਇੱਕ ਬਹੁਤ ਚੰਗੀ ਫੈਟ ਪਰਸੈਂਟੇਜ ਆਪਾਂ ਕਹਿ ਸਕਦੇ ਹਾਂ। ਇਸ ਦੇ ਪਿਤਾ ਦਾ ਨਾਮ ਹੈਗਾ ਜੀ VH Crown, highly performance bull ਆ ਇਹ ਵੀ ਜੀ। ਹੁਣ ਜੇ ਆਪਾਂ ਇੱਕ ਬੁੱਲ ਆਪਾਂ ਹੋਰ ਦੇਖ ਲੈਂਦੇ ਹਾਂ, ਟੌਪ 6 ਹੋ ਜੂਗਾ ਜੀ ਆਪਣਾ ਇਹ ਫਿਰ। ਇਸ ਦੇ ਵਿੱਚ ਜੀ ਆਪਾਂ ABS ਦਾ ਵਿਸਕੌਨਸਨ ਬੁੱਲ ਰੱਖਿਆ ਵਾ, ਠੀਕ ਹੈ ਜੀ, 6 ਨੰਬਰ ਤੇ, ਜਿਸ ਦਾ ਕਿ ਜੀ ਹਾਈਲੀ ਮਿਲਕ ਪ੍ਰੋਡਕਸ਼ਨ ਹੋਊਗਾ ਜੀ, ਸਟਰੋਂਗ ਫਰਟੀਲਿਟੀ ਹੈ, DPRS ਦਾ +4 ਵਿੱਚ ਹੈ, ਐਕਸੀਲੈਂਟ ਅਡਰ ਦੀ ਕਨਫਰਮੇਸ਼ਨ ਟਰੇਟਸ ਆ, ਠੀਕ ਹੈ ਜੀ। ਸੋਮੈਟਿਕ ਸੈੱਲ ਸਕੋਰ 2.83 ਆ ਤੇ ਠੀਕ ਹੈ ਜੀ, ਪ੍ਰੋਡਕਟਿਵ ਲਾਈਫ ਵੀ ਚੰਗੀ ਆ, ਠੀਕ ਆ। ਸੋ ਇਸ ਦਾ ਮਿਲਕ ਰਿਕਾਰਡ ਵੀ ਚੰਗਾ ਵਾ। ਇਸ ਦਾ ਮਿਲਕ ਰਿਕਾਰਡ 12,000 ਤੋਂ ਪਲੱਸ ਲੀਟਰ ਆ ਰਿਹਾ, ਜੋ ਕਿ ਤਕਰੀਬਨ 40 ਲੀਟਰ ਦੀ ਔਸਤ ਪੈ ਰਹੀ ਆ, ਠੀਕ ਆ ਜੀ। ਸੋ ਇਹ ਸੀ ਆਪਣੇ ਅੱਜ ਦੀ ਵੀਡੀਓ, ਜਿਸ ਦੇ ਵਿੱਚ ਆਪਾਂ 6 ਬੁੱਲ ਰੱਖੇ ਆ ਜੀ। ਸੋ ਪਹਿਲੇ ਨੰਬਰ ਤੇ ਆਪਣਾ ਆ ਗਿਆ SAG ਦਾ HF 255, ਜਿਸ ਦਾ ਕਿ 13,487 ਲੀਟਰ ਆ, highly yield among listed SAG bull ਦੇ ਵਿੱਚ ਆ ਗਿਆ ਜੀ। ਦੂਸਰੇ ਨੰਬਰ ਤੇ ਹੈਗਾ ਜੀ 10 205 ਹੋ ਗਿਆ। ਤੀਸਰੇ ਨੰਬਰ ਤੇ ਹੈਗਾ ਜੀ ABS ਦਾ ਟਰਬੋ ਬੁੱਲ ਹੋ ਗਿਆ ਜੀ। ਚੌਥੇ ਨੰਬਰ ਤੇ ਆ ਗਿਆ ਜੀ ABS ਦਾ winner bull, excellent production trait ਆ। ਪੰਜਵੇਂ ਨੰਬਰ ਤੇ ਹੋ ਗਿਆ ਜੀ SAG ਦਾ 10 251, 12,102 ਲੀਟਰ ਆ ਰਿਹਾ, strong dam yield and fat percentage। ਤੇ ਛੇਵੇਂ ਨੰਬਰ ਤੇ ਆਪਣਾ ਆ ਗਿਆ ਬੁੱਲ ਜੀ ABS ਦਾ ਵਿਸਕੌਨਸਨ ਬੁੱਲ, ਠੀਕ ਆ ਜੀ। ਸੋ ਇਹ ਸੀ ਆਪਣੀ ਅੱਜ ਦੀ ਵੀਡੀਓ। ਜੇ ਵੀਡੀਓ ਚੰਗੀ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਨਾ ਜੀ। ਧੰਨਵਾਦ।